ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਪਾਰਟੀ, ਟਾਇਰ ਨਾਲ ਦੇ ਨੇ, ਡਬਲ ਕਲੱਚ ਹੈ ਜੀ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਏਰੀਆ ਕੋਟਕਪੂਰਾ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਛਿਆਸੀ ਚੁਹੱਤਰ ਪੰਜ ਸੌ ਸਤਵੰਜਾ। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ ਉਹਨਾਂ ਨਾਮ ਵੀਡੀਓ 'ਚ ਪੜ੍ਹੇ ਜਾਣਗੇ। ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਸਤਾਈ ਸੌ ਘੰਟਾ ਚੱਲਿਆ ਜੀ, ਪੰਜ ਕਿੱਲਿਆਂ ਦੀ ਵਾਹੀ ਤੇ ਚੱਲਿਆ, ਇੰਜਣ ਨੂੰ ਚਾਬੀ ਵੀ ਨਹੀਂ ਲੱਗੀ, ਫੁੱਲ ਗਰੰਟੀ ਦਿੱਤੀ ਹੈ ਵੀਰ ਨੇ। ਏਰੀਆ ਮਜੀਠਾ ਅੰਮ੍ਰਿਤਸਰ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ। ਬਾਹਠ ਅੱਠ ਸੌ ਚੁਤਾਲੀ ਤਰੇਹਠ ਚਾਰ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਡਬਲ ਟਾਪਾ ਜ਼ੀਰੋ ਡਰਿਲ ਵਿਕਾਊ ਹੈ ਜੀ, ਡਬਲ ਟਾਪਾ ਜ਼ੀਰੋ ਡਰਿਲ ਵਿਕਾਊ ਹੈ ਜੀ, ਪੰਤਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਪਿੰਡ ਤਾਮਕੋਟ ਮੁਕਤਸਰ ਸਾਹਿਬ। ਫਾਲੇ ਵੀ ਲੱਗਦੇ ਨੇ ਮਸ਼ੀਨ ਵਾਲੇ, ਪੂਰੀ ਸਾਫ਼ ਕਣਕ ਹੀ ਬੀਜਦੇ ਨੇ ਕੱਲੀ। ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਪੰਜਾਹ ਨੜਿਨਵੇਂ, ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਪੰਜਾਹ ਨੜਿਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਟਾਪਾ ਜ਼ੀਰੋ ਡਰਿਲ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵਰਨਾ ਗੱਡੀ ਵਿਕਾਊ ਹੈ ਜੀ, ਵਰਨਾ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਛੇ ਮਾਡਲ ਹੈ ਜੀ, ਏਰੀਆ ਅੰਮ੍ਰਿਤਸਰ, ਦੋ ਲੱਖ ਰੁਪਇਆ ਗੱਡੀ ਦਾ ਰੇਟ ਰੱਖਿਆ ਗਿਆ। ਗੱਡੀ ਪੰਜਾਬ ਨੰਬਰ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਵੀ ਕਮੀ ਪੇਸ਼ੀ ਨਹੀਂ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਦੋ ਲੱਖ ਰੁਪਏ ਰੇਟ ਰੱਖੇ ਗਏ, ਦੋ ਹਜ਼ਾਰ ਛੇ ਮਾਡਲ ਹੈ ਜੀ, ਅੰਮ੍ਰਿਤਸਰ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਪਚਾਨਵੇਂ ਨੌ ਸੌ ਪੱਚੀ ਜ਼ੀਰੋ ਅਠਤਾਲੀ ਸੰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਰਨਾ ਗੱਡੀ ਹੈ ਜਿਹੜੀ ਦੋ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ ਜੀ। ਇੰਜਨ ਵਾਲਾ pakha ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਏਰੀਆ ਰਤੀਆ ਹਰਿਆਣਾ, ਰੇਟ ਬਾਈ ਹਜ਼ਾਰ ਰੁਪਏ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦਾ ਤੇਈ ਮਾਡਲ ਹੈ ਜੀ, ਬਾਈ ਹਜ਼ਾਰ ਰੁਪਏ ਰੇਟ ਰੱਖੇ ਗਏ। ਇੰਜਨ ਵਾਲਾ pakha ਵਿਕਾਊ ਆ, ਏਰੀਆ ਰਤੀਆ ਹਰਿਆਣਾ। ਪਚਾਸੀ ਦੋ ਸੌ ਨੱਬੇ ਬਹੱਤਰ ਪੂਰਾ ਪੰਜ ਸੌ, ਪਚਾਸੀ ਦੋ ਸੌ ਨੱਬੇ ਬਹੱਤਰ ਪੂਰਾ ਪੰਜ ਸੌ ਇਸ ਨੰਬਰ ਤੇ ਫੋਨ ਕਰਕੇ ਇੰਜਨ ਵਾਲਾ pakha ਤੁਸੀਂ ਬਾਈ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਉੱਨੀ ਸੌ ਬਾਨਵੇਂ ਮਾਡਲ ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਹੈ ਜੀ, ਰੇਟ ਇੱਕ ਲੱਖ ਪੰਦਰਾਂ ਹਜ਼ਾਰ, ਟਾਇਰ ਨਵੇਂ ਨੇ, ਟਾਇਰ ਨਵੇਂ ਨੇ ਜੀ, ਏਰੀਆ ਪੱਟੀ ਤਰਨਤਾਰਨ।
ਬਿਆਸੀ ਅੱਠ ਸੌ ਉਣੰਜਾ ਅੱਸੀ ਇੱਕ ਸੌ ਸਤਾਸੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। Preet 75 tractor ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਛੇ ਸੌ ਸੱਤਰ ਘੰਟਾ ਚੱਲਿਆ ਜੀ, ਕਿਸੇ ਵੀ ਮਸ਼ੀਨ ਤੇ ਨਹੀਂ ਲਾਇਆ, ਸਿਰਫ ਵਾਹੀ ਤੇ ਹੀ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ। ਏਰੀਆ ਨਿਹਾਲ ਸਿੰਘ ਵਾਲਾ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਛੇ ਸੌ ਸੱਤਰ ਘੰਟਾ ਚੱਲਿਆਗਾ। ਨੰਬਰ ਨੋਟ ਕਰ ਲਓ, ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਤੀਹ ਚੁਹੱਤਰ ਪੰਜ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ertiga ਗੱਡੀ ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ ਲਾਸਟ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਤੇਰਾਂ ertiga ਗੱਡੀ ਵਿਕਾਊ ਹੈ ਜੀ, ਚੰਡੀਗੜ੍ਹ ਨੰਬਰ ਹੈ, ਬੰਪਰ ਟੂ ਬੰਪਰ ਓਕੇ ਹੈ ਗੱਡੀ, ਫੁੱਲ ਗਰੰਟੀ ਹੈ ਜੀ। ਰੇਟ ਵੀਰ ਕਹਿੰਦੇ ਫੋਨ ਤੇ ਦੱਸਾਂਗੇ। ਏਰੀਆ ਪੀਲੀਆਂ ਬੰਗਾ ਹਨੂਮਾਨਗੜ੍ਹ, ਸੱਤਰ ਦੋ ਸੌ ਉਨਤਾਲੀ ਸੱਤਰ ਛੇ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ertiga ਗੱਡੀ ਲਾਸਟ ਮਾਡਲ ਦੋ ਹਜ਼ਾਰ ਤੇਰਾਂ, ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਗੱਡੀ ਨੂੰ ਖਰੀਦ ਸਕਦੇ ਹੋ। ਸਵਰਾਜ ਟਰੈਕਟਰ ਦੀ ਫਾਈਬਰ ਹੁੱਡ ਛਤਰੀ ਵਿਕਾਊ ਆ, ਰੇਟ ਹੈ ਜੀ ਦਸ ਹਜ਼ਾਰ। ਸਵਰਾਜ ਟਰੈਕਟਰ ਦੀ ਫਾਈਬਰ ਹੁੱਡ ਛਤਰੀ ਵਿਕਾਊ ਹੈ ਜੀ, ਰੇਟ ਰੱਖਿਆ ਗਿਆ ਦਸ ਹਜ਼ਾਰ। ਏਰੀਆ ਬੁਢਲਾਡਾ, ਸਤੱਤਰ ਇੱਕ ਸੌ ਚੁਰਾਨਵੇਂ ਉਣੱਤਰ ਨੌ ਸੌ ਤਰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤਿੰਨ ਹਜ਼ਾਰ ਲਾਈਕ ਦਾ ਟਾਰਗੇਟ ਹੈ ਜੀ, ਉਮੀਦ ਕਰਦਾ ਤੁਸੀਂ ਜ਼ਰੂਰ ਪੂਰਾ ਕਰੋਗੇ। Massey ਚਾਰ ਸੌ ਪਚਵੰਜਾ ਐਕਸਟਰਾ ਟਰੈਕਟਰ ਵਿਕਾਊ ਹੈ ਜੀ, ਮੈਸੀ ਚਾਰ ਸੌ ਪਚਵੰਜਾ ਐਕਸਟਰਾ ਟਰੈਕਟਰ ਵਿਕਾਊ ਹੈ ਜੀ, ਨਿਊ ਟਰੈਕਟਰ ਹੈ ਜੀ, ਸੌ ਐਚ ਪੀ, ਸੌ ਘੰਟਾ ਚੱਲਿਆ, ਏਰੀਆ ਰੋਹਤਕ ਹਰਿਆਣਾ। ਰੇਟ ਦੀ ਗੱਲ ਕਰੀਏ ਤਾਂ ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਨੱਬੇ ਪੂਰਾ ਪੰਜ ਸੌ ਡਬਲ ਜ਼ੀਰੋ ਪੰਜ ਸੌ ਛਿਆਲੀ, ਨੱਬੇ ਪੂਰਾ ਪੰਜ ਸੌ ਡਬਲ ਜ਼ੀਰੋ ਪੰਜ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਜ਼ਮੀਨ ਵਿਕਾਊ ਹੈ ਜੀ, ਪੰਜਾਹ ਕਿੱਲੇ ਜ਼ਮੀਨ ਹੈ ਜੀ, ਵਿੱਚ ਚਾਰ ਮੋਟਰਾਂ, ਤਿੰਨ ਬੋਰ ਨੇ ਜੀ, ਛੇ ਸੱਤ ਕਿੱਲਿਆਂ ਦੇ ਵਿੱਚ ਨਰਮਾ ਗਾ ਤੇ ਬਾਕੀ ਸਾਰਾ ਝੋਨਾ ਲਾਇਆ ਹੋਇਆ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋਗੇ, ਚਾਰ ਮੋਟਰਾਂ ਨੇ, ਤਿੰਨ ਬੋਰ ਨੇ, ਤਕਸੀਮ ਡੱਬੇ ਵਰਗਾ ਚੌਰਸ ਟੱਕ ਹੈ ਜੀ। ਏਰੀਆ ਸੀਤੋ ਖੁਵਨ ਫਾਜ਼ਿਲਕਾ, ਵੱਡੇ ਰਾਹ ਤੇ ਇੱਕ ਕਿਲੋਮੀਟਰ ਦੂਰ ਹੈ ਜੀ ਪਿੰਡ ਤੋਂ। ਝੋਨੇ ਵਾਲਾ ਵਾਹਣ ਹੈ ਜੀ, ਰੇਟ ਸਤਾਈ ਲੱਖ ਰੁਪਏ ਕਿੱਲੇ ਦਾ। ਨਹਿਰੀ ਖਾਲ ਹੈ ਜਿਹੜਾ ਜ਼ਮੀਨ ਦੇ ਵਿੱਚ ਆਉਂਦਾ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਇੱਕ ਪਾਸੇ ਛੇ ਸੱਤ ਕਿੱਲੇ ਨਰਮਾ ਲੱਗਿਆ ਹੋਇਆ ਤੇ ਦੂਜੇ ਪਾਸੇ ਝੋਨਾ ਜਿਹੜਾ ਬਾਕੀ ਲੱਗਿਆ ਹੋਇਆ ਜੀ। ਸਤਾਈ ਲੱਖ ਰੁਪਏ ਕਿੱਲੇ ਦਾ ਰੇਟ ਮੰਗੇ ਜੀ, ਪੱਕਾ ਖਾਲ ਜ਼ਮੀਨ ਦੇ ਵਿੱਚ ਆਉਂਦਾ, ਨਹਿਰੀ ਖਾਲ, ਤੇ ਬਾਕੀ ਨੰਬਰ ਦਿੱਤਾ ਹੋਇਆ ਵੀਰ ਦਾ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਪਚਾਨਵੇਂ ਚਾਰ ਸੌ ਅਠਾਸੀ ਸੱਠ ਹਜ਼ਾਰ, ਪਚਾਨਵੇਂ ਚਾਰ ਸੌ ਅਠਾਸੀ ਸੱਠ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜਾਹ ਕਿੱਲੇ ਪੂਰੀ ਟੌਪ ਦੀ ਜ਼ਮੀਨ ਸਤਾਈ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਤੇ ਹੁਣ ਗੱਲ ਕਰਦੇ ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ ਜੀ, ਪੂਰਨ ਸਿੰਘ, ਗੁਰਪ੍ਰੀਤ ਸਿੰਘ, ਦਲਜਿੰਦਰ ਸਿੰਘ ਸੇਖੋਂ, ਹਰਬਖਸ਼ ਧਾਲੀਵਾਲ, ਭੁਪਿੰਦਰ ਸਿੰਘ ਵਿਦੇਸ਼ਾ, ਨਿਰਮਲ ਸਿੰਘ, ਬਲਕਾਰ ਗਿੱਲ, ਮਨਜਿੰਦਰ ਢਿੱਲੋਂ, ਸਹਿਜ ਕੌਰ, ਜਰਨੈਲ ਸਿੰਘ, ਮਨਦੀਪ ਸਿੰਘ, ਸੁਖਜਿੰਦਰ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਸੀਂ WhatsApp ਤੇ, Facebook ਗਰੁੱਪਾਂ ਦੇ ਵਿੱਚ, Insta ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ, ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਲੈ ਕੇ ਆ ਸਕੀਏ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਟਰੈਕਟਰ ਮੇਲਾ ਚੈਨਲ YouTube ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ। Facebook page ਖੇਤੀ ਖਬਰ, ਉੱਥੇ ਵੀ ਐਡ ਚੱਲਦੀ ਹੈ, ਇੰਸਟਾ ਤੇ ਟਰੈਕਟਰ ਮੇਲਾ, ਤੁਸੀਂ ਇਹ ਸਾਰੇ ਪਲੇਟਫਾਰਮ ਚੈੱਕ ਕਰ ਸਕਦੇ ਹੋ, ਸਾਰਿਆਂ ਤੇ ਐਡ ਚੱਲਦੀ ਰਹਿੰਦੀ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ ਜੀ, ਸਪੋਰਟ ਕਰ ਰਹੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।